I am Secretary, Ludhiana branch of NIRC of ICI.
ਹਾਂਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਕਿ ਅੱਜ ਲੋਕ ਆਏ ਨੇ ਜਿਹੜੇ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਾਡਾ, ਇਨ ਐਸੋਸੀਏਸ਼ਨ ਵਿਦ ਸਿਡਬੀ ਸੀਗਾ। We are from Chartered Accountant Association, Institute of Chartered Accountant, ਤੇ ਸਾਡਾ ਪ੍ਰੋਗਰਾਮ ਜਿਹੜਾ ਸਿਡਬੀ ਨਾਲ ਸੀਗਾ। ਸਿਡਬੀ ਦੀ ਕੁਝ ਆਪਣੀ ਸਕੀਮ ਫਾਰ MSME। ਉਹਨਾਂ ਦਾ ਮੇਨ ਪਰਪਸ ਸੀਗਾ ਵੀ ਕਿਉਂਕਿ we chartered accountant deal with MSME unit, so ਸਾਡੇ ਦੇ ਥਰੂ ਹੀ ਉਹਨਾਂ ਦੇ MSME ਦੇ ਬੈਨੀਫਿਟ ਉਹਨਾਂ ਤੱਕ ਪਹੁੰਚਾਏ ਜਾਣ। ਇਸ ਕਰਕੇ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਇਹ ਪ੍ਰੋਗਰਾਮ ਰੱਖਿਆ ਸਾਡੇ ਨਾਲ, ਔਰ ਜਿਹਦੇ 'ਚ ਸਾਡੇ ਪੂਰੇ ਲੁਧਿਆਣੇ ਤੋਂ, ਸਰਾਊਂਡਿੰਗ ਏਰੀਆ ਤੋਂ ਲਗਭਗ 250 ਮੈਂਬਰਸ ਅੱਜ ਇਕੱਠੇ ਹੋਏ ਔਰ ਬਹੁਤ ਅੱਛੀ ਗੈਦਰਿੰਗ ਸੀ ਔਰ SIDBI official are very happy ਔਰ ਬਹੁਤ ਅੱਛਾ ਰਿਸਪੌਂਸ ਸੀਗਾ। ਬੜੀ ਕੁਐਰੀਜ਼ ਮੈਂਬਰ ਦੀ ਰਿਜ਼ੋਲਵ ਕੀਤੀਆਂ ਇਹਨਾਂ ਨੇ ਔਰ ਬੜੇ ਡਾਊਟ ਸੀਗੇ, ਉਹ ਵੀ ਬੜੇ ਕਲੀਅਰ, ਜੋ ਮਿਸਕਨਸੈਪਸ਼ਨ ਜੀ ਕੁਝ ਸੀਗੀ, ਉਹ ਵੀ ਠੀਕ ਹੋ ਗਏ।
ਤੇ ਜਿਹੜੀ ਇਹ ਮੀਟਿੰਗ ਹੈ ਵੀ ਪੰਜਾਬ ਦੇ ਅਲੱਗ-ਅਲੱਗ ਥਾਵਾਂ ਤੇ ਕਰ ਰਹੇ ਹੋ, ਕਿੰਨੀ ਮੀਟਿੰਗ ਹੈ ਇਹ?
ਨਹੀਂ, this was the first major meeting with SIDBI today in Ludhiana. It's all credit go to our chairman who managed this meeting with ਬਹੁਤ big success ਔਰ ਉਹਨਾਂ ਵਾਸਤੇ ਅਸੀਂ ਕਲੈਪਿੰਗ ਵੀ ਕਰਦੇ ਹਾਂ ਚੇਅਰਮੈਨ ਸਾਹਿਬ ਵਾਸਤੇ।
ਧੰਨਵਾਦ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਹੋਈ ਹੈ, ਕਿਸ ਮਸਲੇ ਤੇ ਹੋਈ?
ਸਰ, ਮੇਰਾ ਨਾਮ ਮੋਹਿਤ ਵਾਸਨ ਹੈ, ਮੈਂ ਚੇਅਰਮੈਨ Ludhiana ਬ੍ਰਾਂਚ ਦਾ। ਅੱਜ ਦਾ ਅਸੀਂ ਪ੍ਰੋਗਰਾਮ ਇੰਟਰਨੈਸ਼ਨਲ MSME ਡੇ ਨੂੰ ਸੈਲੀਬ੍ਰੇਟ ਕਰਨ ਲਈ ਰੱਖਿਆ ਹੈ। 27 ਜੂਨ all over the world International MSME Day ਮਨਾਇਆ ਜਾਂਦਾ ਹੈ। Ludhiana ਬ੍ਰਾਂਚ ਨੇ ਅੱਜ ਦਾ ਪ੍ਰੋਗਰਾਮ ਵਿਦ ਐਸੋਸੀਏਸ਼ਨ ਵਿਦ ਸਿਡਬੀ ਮਨਾਇਆ ਹੈ। ਅੱਜ 200, 250, 275 ਤੋਂ ਜ਼ਿਆਦਾ ਮੈਂਬਰਸ ਨੇ ਪ੍ਰੋਗਰਾਮ ਅਟੈਂਡ ਕੀਤਾ ਹੈ। ਸਿਡਬੀ ਦੀਆਂ ਗਵਰਨਮੈਂਟ ਦੀਆਂ ਸਕੀਮਸ, MSME ਨੂੰ ਰਿਲੇਟਡ ਇੰਟਰਸਟ ਦੀ ਸਕੀਮਸ, ਲੋਨ ਦੀ ਸਕੀਮਸ ਅਸੀਂ ਅੱਜ ਮੈਂਬਰ ਨੂੰ ਜਾਗਰੂਕ ਕੀਤਾ ਹੈ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਇਹ ਸਕੀਮਸ ਦਾ MSME ਪੂਰਾ ਦੇ ਪੂਰਾ ਬੈਨੀਫਿਟ ਉਠਾ ਪਾਊਗਾ।
ਤੇ ਸਰ, ਲੋਕਾਂ ਨੂੰ, ਆਮ ਕਸਟਮਰ ਨੂੰ ਕੀ ਇਹਦੇ 'ਚ ਲਾਭ ਹੈ?
ਸਰ, ਆਉਣ ਵਾਲੇ ਟਾਈਮ 'ਚ Ludhiana branch in association with SIDBI ਤੇ ਅਦਰ ਬੈਂਕਸ ਅਸੀਂ ਵੱਖ-ਵੱਖ ਜਗ੍ਹਾ ਤੇ ਕੈਂਪਸ ਲਗਾਉਣ ਲੱਗੇ ਹਾਂ। ਲੋਨ ਮੇਲਾ ਕਹਿ ਲਓ ਜਾਂ ਲੋਨ ਕੈਂਪਸ ਕਰ ਲਓ, ਉਹਦੇ 'ਚ ਅਸੀਂ ਆਉਣ ਵਾਲੇ ਟਾਈਮ 'ਚ ਜਿਹੜੀ ਜਨਰਲ MSME ਹੈ, ਜਿਨ੍ਹਾਂ ਨੂੰ ਬੇਸਿਕ ਜਿਹੜੀਆਂ ਕਿ ਸਕੀਮਸ ਦਾ ਪਤਾ ਨਹੀਂ ਲੱਗ ਪਾਉਂਦਾ, ਕੈਂਪਸ ਦੇ ਥਰੂ ਅਸੀਂ ਜਾਗਰੂਕ ਕਰਾਂਗੇ। ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਫੰਡਿੰਗ ਦੇ ਰਿਲੇਟਡ ਜਿਹੜੀ ਜਿਹੜੀ ਵੀ ਦਿੱਕਤਾਂ ਆ ਰਹੀਆਂ, ਉਹਨਾਂ ਨੂੰ ਦੂਰ ਕਰਨ ਲਈ ਪੂਰੀ ਟਰਾਈ ਕਰਾਂਗੇ।
ਤੇ ਅਗਰ ਕੋਈ ਤੁਹਾਡੇ ਨਾਲ ਕਨੈਕਟ ਕਰਨਾ ਚਾਹੁੰਦਾ ਤਾਂ ਕਿੱਦਾਂ ਟਾਈ ਅਪ ਕਰ ਸਕਦਾ?
ਸਰ, ਤੁਸੀਂ Ludhiana ਬ੍ਰਾਂਚ ਦੀ ਵੈਬਸਾਈਟ 'ਤੇ ਜਾ ਕੇ ਕਨੈਕਟ ਕਰ ਸਕਦੇ ਹੋ। ਬਾਕੀ ਮੈਂ ਆਪਣਾ ਨੰਬਰ ਸ਼ੇਅਰ ਕਰ ਦਿੰਦਾ। ਮੇਰਾ ਨਾਮ ਮੋਹਿਤ ਵਾਸਨ ਹੈ, ਮੈਂ ਚੇਅਰਮੈਨ ਹਾਂ। My mobile number is 9779977734। ਤੁਸੀਂ Ludhiana ਬ੍ਰਾਂਚ ਦੀ ਸਾਈਟ 'ਤੇ ਜਾ ਕੇ ਕਿਸੇ ਵੀ ਮੈਂਬਰ ਨਾਲ ਕਨੈਕਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਇਸ਼ੂ ਆਉਂਦਾ ਹੈ, ਮੈਂ 24x7 available ਹਾਂ।
ਕਿਹੜੇ ਕਿਹੜੇ ਏਜੰਡਿਆਂ ਦੀ ਗੱਲਬਾਤ ਹੋਈ ਹੈ ਔਰ ਕੀ ਅੱਜ ਦਾ ਵਿਸ਼ਾ?
ਸਰ, ਬੇਸਿਕਲੀ ਅੱਜ ਇੰਟਰਨੈਸ਼ਨਲ MSME ਡੇ ਹੈ ਔਰ ਅਸੀਂ ਸਾਰੇ ਅੱਜ ਇੰਟਰਨੈਸ਼ਨਲ MSME ਡੇ ਨੂੰ ਸੈਲੀਬ੍ਰੇਟ ਕਰਨ ਵਾਸਤੇ ਇਕੱਠੇ ਹੋਏ ਹਾਂ ਔਰ ਇਹਦੇ 'ਚ ਸਾਨੂੰ ਸਿਡਬੀ ਬੈਂਕ ਨੂੰ ICI chapter Ludhiana ਵੱਲੋਂ ਬਹੁਤ ਸਹਿਯੋਗ ਮਿਲਿਆ ਔਰ ਤਕਰੀਬਨ 250 ਮੈਂਬਰ ਤੋਂ ਜ਼ਿਆਦਾ ਜਿਹੜੇ ਹੈਗੇ ਸੀਏ ਮੈਂਬਰਸ, ਉਹ ਇਕੱਠੇ ਹੋਏ ਔਰ ਅਸੀਂ ਆਪਣੀ ਜਿਹੜੀਆਂ ਡਿਫਰੈਂਟ ਸਕੀਮਸ ਹੈ ਸਿਡਬੀ ਦੀਆਂ, ਗਵਰਨਮੈਂਟ ਆਫ ਇੰਡੀਆ ਦੀਆਂ, ਉਹ ਸ਼ੇਅਰ ਕੀਤੀਆਂ ਆਪਣੇ ਮੈਂਬਰਸ ਦੇ ਨਾਲ, ਸੋ that ਕਿ ਇਹ ਸਕੀਮਸ ਅਸੀਂ ਜ਼ਿਆਦਾ ਤੋਂ ਜ਼ਿਆਦਾ MSMEs ਤੱਕ ਪਹੁੰਚਾ ਪਾਈਏ।
ਸਰ, ਆਮ ਤੌਰ ਤੇ ਖਾਸ ਕਰ MSME ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਸ ਨੂੰ ਲੈ ਕੇ ਵੀ ਕੋਈ ਟੈਕਸੇਸ਼ਨ ਦੀ ਗੱਲਬਾਤ ਉਹਨਾਂ ਦੇ ਨਾਲ ਹੋਈ ਜਾਂ ਉਹਨਾਂ ਦੀ ਬਿਜ਼ਨਸ ਜਿਹੜਾ ਪਰਫਾਰਮੈਂਸ ਚੇਂਜ ਹੋਵੇ?
ਬਿਲਕੁਲ, ਸਾਰੇ ਮੈਂਬਰਸ ਨੇ ਕੁਝ ਕੁਝ ਸੁਜੈਸ਼ਨਸ ਆਪਣੀ ਦਿੱਤੀਆਂ। ਸਾਡੇ ਕੋਲ ਆਲਰੇਡੀ ਕੁਝ ਚੀਜ਼ ਦਾ ਸੋਲੂਸ਼ਨ ਸੀਗਾ ਔਰ ਕੁਝ ਚੀਜ਼ਾਂ ਨੂੰ ਅਸੀਂ ਨੋਟ ਕੀਤਾ ਹੈਗਾ, ਉਹ ਅਸੀਂ ਆਪਣੇ ਮਿਨਿਸਟਰੀ ਆਫ MSME ਨਾਲ ਜਾਂ ਆਪਣੇ ਹੈੱਡ ਆਫਿਸ ਨਾਲ ਉਹਨੂੰ ਟੇਕ ਅਪ ਕਰਾਂਗੇ।
ਆਮ ਤੌਰ ਤੇ ਸਰ, ਕਈ ਲੋਕ ਪਰੇਸ਼ਾਨ ਵੀ ਹੋ ਰਹੇ ਨੇ ਇੰਡਸਟਰੀ ਦੇ ਵਿੱਚ ਦੇ ਨਾਲ, ਖਾਸ ਕਰ ਟੈਕਸੇਸ਼ਨ ਨੂੰ ਲੈ ਕੇ, ਤਾਂ ਉਹਨੂੰ ਲੈ ਕੇ ਵੀ ਵਿਚਾਰਾਂ ਹੋਈਆਂ ਨੇ, ਖਾਸ ਕਰ ਜਿਹੜੇ ਤੁਹਾਡੇ ਨਾਲ ਜੁੜੇ, ਕਿੱਤੇ ਨਾਲ ਜੁੜੇ ਲੋਕ ਉਹ?
ਬਿਲਕੁਲ, ਜਿਹੜੇ ਮੈਂਬਰ ਸੀ ਉਹਨਾਂ ਨੇ ਕੁਝ ਜੋ ਵੀ ਐਕਸਪੀਰੀਅੰਸ ਆਪਣੇ taxation regarding, audit regarding, accounting regarding ਜੋ MSMEs ਨੂੰ ਦਿੱਕਤ ਆ ਰਹੀਆਂ, ਉਹਦੇ ਤੇ ਵੀ ਡਿਸਕਸ਼ਨ ਹੋਈ ਹੈ ਔਰ ਸਾਨੂੰ ਲੱਗਦਾ ਹੈ ਵੀ ਜਿਸ ਤਰ੍ਹਾਂ ਸੀਏ ਚੈਪਟਰ ਜਾਂ ਇੰਸਟੀਚਿਊਟ ਕੰਮ ਕਰ ਰਿਹਾ ਵਾ, MSMEs ਨੂੰ ਬਿਲਕੁਲ ਹੈਲਪ ਕਰੇਗਾ ਉਹ।